ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਅੱਜ ਦੀ ਜੋ ਗੱਲਬਾਤ ਕਰਾਂਗੇ ਆਪਣੇ ਸ਼ਹਿਰ ਵਾਸੀ ਜਾਂ ਜਿਹੜੇ ਜ਼ਹਿਰ ਮੁਕਤ ਭੋਜਨ ਖਾਣਾ ਚਾਹੁੰਦੇ ਨੇ, ਖਰੀਦਣਾ ਚਾਹੁੰਦੇ ਨੇ, ਉਹਨਾਂ ਨਾਲ। ਸੋ ਇਸ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਬਹੁਤ ਸਾਰੇ ਦੋਸਤ ਮਿੱਤਰ ਔਰਗੈਨਿਕ ਖੇਤੀ ਕਰਦੇ ਨੇ, ਬਹੁਤ ਸਾਰੇ ਕੁਦਰਤੀ ਖੇਤੀ ਵੀ ਕਰਦੇ ਨੇ, ਪਰ ਵਿੱਚ ਆਪਣੇ ਸਮਾਜ ਦੇ ਵਿੱਚ ਜਿਹੜੇ ਨਕਲੀ ਚੀਜ਼ਾਂ ਬਣ ਜਾਂਦੀਆਂ ਨੇ ਜਾਂ ਨਕਲੀ ਸਮਾਨ ਆ ਜਾਂਦਾ। ਸੋ ਕਿਸਾਨ ਦੋਸਤੋ, ਨਕਲੀ ਔਰਗੈਨਿਕ ਕਿਸਾਨ ਵੀ ਬਣ ਜਾਂਦੇ ਨੇ ਜਿਹੜੇ ਕਹਿੰਦੇ ਨੇ ਅਸੀਂ ਔਰਗੈਨਿਕ ਕਰਦੇ ਹਾਂ, ਪਰ ਅਸਲ ਵਿੱਚ ਔਰਗੈਨਿਕ ਹੈਗੇ ਨੇ ਜਾਂ ਨਹੀਂ ਹੈਗੇ ਉਹ ਤਾਂ ਉਹੀ ਜਾਣਦੇ ਨੇ। ਪਰ ਆਪਾਂ ਨੂੰ ਕਿਵੇਂ ਪਤਾ ਲੱਗੇ ਵੀ ਜਿਹੜਾ ਸਾਡਾ ਭੋਜਨ ਹੈ ਅਸੀਂ ਉਹ ਖਾ ਰਹੇ ਹਾਂ ਵੀ ਉਹ ਜ਼ਹਿਰ ਮੁਕਤ ਹੈ ਜਾਂ ਨਹੀਂ? ਸੋ ਉਹਦੀਆਂ ਕੁਝ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਵੀ ਉਹਦਾ ਕਿਵੇਂ ਪਤਾ ਲੱਗਦਾ। ਤੇ ਔਰਗੈਨਿਕ ਜਿਹੜਾ ਜ਼ਹਿਰ ਮੁਕਤ ਭੋਜਨ ਹੈ ਉਹਦੀ ਜੋ ਉਤਪਾਦ ਆ ਜਾਂ ਚੀਜ਼ ਆ ਕੋਈ ਵੀ, ਬਹੁਤ ਸਾਰੇ ਲੋਕ ਕਹਿੰਦੇ ਨੇ ਚਮਕ ਘੱਟ ਹੁੰਦੀ ਹੈ। ਨਹੀਂ ਜੀ, ਜ਼ਹਿਰ ਮੁਕਤ ਭੋਜਨ ਦੇ ਜੋ ਅਸਲੀ ਕੁਦਰਤੀ ਖੇਤੀ ਬਣ ਜਾਂਦੀ ਹੈ, ਔਰਗੈਨਿਕ ਹੋ ਜਾਂਦਾ, ਉਹਨਾਂ ਦੇ ਫਲ ਦੇ ਚ ਫਲ ਦੀ ਚਮਕ ਵੀ ਦੂਏ ਨਾਲੋਂ ਵੱਧ ਜਾਂਦੀ ਆ। ਪਹਿਲੀ ਨਿਸ਼ਾਨੀ ਤਾਂ ਇਹੀ ਆ। ਚਲੋ ਕਈ ਵਾਰੀ ਚਮਕ ਦੂਜੇ ਨੂੰ ਚਮਕਾ ਲਿਆ ਜਾਂਦਾ, ਪਰ ਜੋ ਦੂਜੀ ਖਾਸ ਗੱਲ ਆ ਵੀ ਉਹ ਲੰਬੇ ਸਮੇਂ ਤੱਕ ਸਟੋਰ ਕੀਤਾ ਜਾ ਸਕਦਾ। ਲੰਬੇ ਤੋਂ ਭਾਵ ਹੈ ਜਿਵੇਂ ਕੋਈ ਸਬਜ਼ੀ ਘਈਆ ਜਾਂ ਕੋਈ ਵੀ ਸਬਜ਼ੀ ਹੈ। ਹਾਂਜੀ ਦੋਸਤੋ, ਜੋ ਆਪਾਂ ਗੱਲ ਕਰਾਂਗੇ ਵੀ ਆਪਾਂ ਨੂੰ ਭੋਜਨ ਦੀ ਪਹਿਚਾਣ ਕਿਵੇਂ ਹੋਊ ਵੀ ਔਰਗੈਨਿਕ ਹੈ, ਜ਼ਹਿਰ ਮੁਕਤ ਆ। ਪਹਿਲੀ ਨਿਸ਼ਾਨੀ ਤਾਂ ਇਹੀ ਆ ਵੀ ਉਹ ਚਮਕਦਾਰ ਹੋਊਗਾ। ਚਮਕਦਾਰ ਦੂਜਾ ਵੀ ਹੁੰਦਾ, ਪਰ ਆਪਾਂ ਉਹਦੇ ਦੂਜਾ ਜੋ ਖਾਸ ਨਿਸ਼ਾਨੀ ਆ ਵੀ ਉਹ ਸਟੋਰ ਲੰਬੇ ਸਮੇਂ ਤੱਕ ਕੀਤਾ ਜਾ ਸਕਦਾ ਹੈ। ਜਿਵੇਂ ਸਬਜ਼ੀ, ਇੱਕ ਸਬਜ਼ੀ ਦੋ ਦਿਨਾਂ 'ਚ ਗਲਦੀ ਹੈ ਜਾਂ ਲਿਫਾਫੇ 'ਚ ਗਲ ਜਾਂਦੀ ਜਾਂ ਤਿੰਨ ਦਿਨਾਂ ਬਾਅਦ ਉਹ ਖਰਾਬ ਹੋਣ ਲੱਗਦੀ ਹੈ। ਜੇ ਜ਼ਹਿਰ ਮੁਕਤ ਜਾਂ ਔਰਗੈਨਿਕ ਹੈ ਤਾਂ ਉਹ ਉਦੋਂ ਵੱਧ ਟਾਈਮ ਤੱਕ ਰਹਿ ਸਕਦੀ ਹੈ, ਮਤਲਬ ਉਹ ਖਰਾਬ ਨਹੀਂ ਹੋਊ, ਜ਼ਿਆਦਾ ਸਮਾਂ ਹੁੰਦਾ ਉਹਦੇ ਕੋਲ, ਖਰਾਬ ਹੌਲੀ ਹੁੰਦੀ ਹੈ ਕਿਉਂਕਿ ਉਹਦੇ ਵਿੱਚ ਸਿਸਟਮ ਵਧੀਆ ਬਣਿਆ ਹੁੰਦਾ। ਸੋ ਉਸ ਤੋਂ ਬਾਅਦ ਦੀ ਅਗਲੀ ਗੱਲ ਕਰਾਂਗੇ ਵੀ ਸਵਾਦ ਵੀ ਵਧੀਆ ਹੁੰਦਾ ਹੈ, ਕਿਉਂਕਿ ਜੇ ਉਹਦੇ ਵਿੱਚ ਨਿਊਟ੍ਰੀਸ਼ਨ ਜਾਂ ਉਹ ਕੁਦਰਤੀ ਢੰਗ ਨਾਲ ਤਿਆਰ ਹੋਇਆ, ਸਵਾਦ ਵੀ ਵੱਧ ਹੋਊ ਅਤੇ ਖੁਸ਼ਬੂ ਵੀ ਵੱਧ ਹੋਊਗੀ। ਜਿਹੜੀ ਚੀਜ਼ ਖਾਵਾਂਗੇ ਉਹਦੇ ਵਿੱਚੋਂ ਉਸੇ ਤਰ੍ਹਾਂ ਦਾ ਸਵਾਦ ਆਊਗਾ, ਉਹਦੀ ਖੁਸ਼ਬੂ ਵੱਧ ਹੋਊਗੀ। ਅਤੇ ਅਨਾਜ ਦੇ ਵਿੱਚ ਜਿਵੇਂ ਆਪਾਂ ਚੈੱਕ ਕਰਨਾ ਹੋਵੇ, ਇੱਕ ਆਪਾਂ ਜ਼ਹਿਰ ਮੁਕਤ ਅਨਾਜ ਚੌਲ ਜਾਂ ਕੁਝ ਵੀ ਅਨਾਜ ਖੰਡਾਈਏ, ਇੱਕ ਆਪਾਂ ਦੂਜੇ ਖੰਡਾਈਏ, ਤਾਂ ਉਹ ਪੰਛੀ ਆ ਜਿਹੜਾ ਉਹ ਜ਼ਿਆਦਾ ਸਿਆਣਾ ਹੁੰਦਾ, ਸੁੰਘ ਕੇ ਖਾਂਦਾ। ਜੇ ਉਹ ਪੰਛੀ ਭੁੱਖਾ ਘੱਟ ਹੈ ਤਾਂ ਭਾਵੇਂ ਉਹ ਜ਼ਿਆਦਾ ਭੁੱਖਾ ਕੈਮੀਕਲ ਨੂੰ ਪਹਿਲਾਂ ਪਹਿਚਾਣੇ, ਉਹ ਸਹੀ ਰੱਜਿਆ ਜਾਂ ਉਹਨੂੰ ਪਹਿਚਾਣ ਹੈ ਤਾਂ ਜ਼ਹਿਰ ਮੁਕਤ ਭੋਜਨ ਵਾਲੇ ਅਨਾਜ ਨੂੰ ਪਹਿਲਾਂ ਚੁਗੂਗਾ, ਖਾਊਗਾ।
ਸੋ ਇਸ ਤਰ੍ਹਾਂ ਅਗਲੀ ਗੱਲ ਇਹ ਹੈ ਵੀ ਜਿਹੜਾ ਆਪਾਂ ਜ਼ਹਿਰ ਮੁਕਤ ਭੋਜਨ ਔਰਗੈਨਿਕ ਖਰੀਦਣਾ, ਉਹ ਕਿਸਾਨ ਤੋਂ ਸਿੱਧਾ ਲਿਆ ਜਾਵੇ, ਉਹਦੇ ਖੇਤ ਵਿੱਚ ਪਹੁੰਚੋ, ਦੇਖੋ ਵੀ ਉਹਦੇ ਖੇਤ ਵਿੱਚ ਜ਼ਹਿਰ ਮੁਕਤ ਖੇਤੀ ਹੋ ਰਹੀ ਹੈ, ਉਹ ਕਰ ਰਿਹਾ, ਉੱਥੇ ਰੁੱਖਾਂ ਦੀ ਗਿਣਤੀ ਕਿੰਨੀ ਆ। ਤੇ ਉਹਦੇ ਨਾਲ ਇੱਕ ਤਾਂ ਆਪਾਂ ਨੂੰ ਯਕੀਨ ਵਧੂਗਾ। ਇੱਕ ਜਿਵੇਂ ਫੈਮਿਲੀ ਡਾਕਟਰ ਹੁੰਦਾ, ਇਸ ਤਰ੍ਹਾਂ ਆਪਾਂ ਫੈਮਿਲੀ ਫਾਰਮਰ ਚੁਣੀਏ ਵੀ ਅਸੀਂ ਫਲਾਣੇ ਥਾਂ ਤੋਂ ਜ਼ਹਿਰ ਮੁਕਤ ਹਾਂ, ਤੇ ਕਿਸਾਨ ਨੂੰ ਵੀ ਹੌਸਲਾ ਹੁੰਦਾ ਵੀ ਮੈਂ ਉਹਨਾਂ ਲੋਕਾਂ ਨੂੰ ਭੋਜਨ ਦੇ ਰਿਹਾ ਵੀ ਜਿਹੜੇ ਮੇਰੀ ਪਹਿਚਾਣ ਕਰ ਰਹੇ ਨੇ, ਕਦਰ ਕਰ ਰਹੇ ਨੇ। ਤੇ ਆਪ ਜੀ ਨੂੰ ਵੀ ਇਹ ਗੱਲ ਦਾ ਫਾਇਦਾ ਹੋਊਗਾ ਵੀ ਆਪਾਂ ਇੱਕ ਸ਼ੁੱਧ ਤੇ ਜ਼ਹਿਰ ਮੁਕਤ ਭੋਜਨ ਖਾਵਾਂਗੇ। ਜੇ ਆਪਾਂ ਥੋੜ੍ਹਾ ਸਫ਼ਰ ਕਰਕੇ ਪਿੰਡ ਕਿਸਾਨ ਦੇ ਪਿੰਡ ਤੋਂ ਜਾਂ ਜਿੱਥੇ ਵੀ ਉਹਦਾ ਖੇਤ ਆ, ਫਾਰਮ, ਉੱਥੋਂ ਲਿਆਉਂਦੇ ਆ, ਇੱਕ ਤਾਂ ਉਹ ਸ਼ੁੱਧ ਵਾਤਾਵਰਨ ਨਾਲ ਜੁੜਦੇ ਆ, ਇੱਕ ਸ਼ੁੱਧ ਭੋਜਨ ਨਾਲ ਜੁੜਦੇ ਆ, ਜੁੜਾਂਗੇ, ਕਿਸਾਨ ਨੂੰ ਵੀ ਹੌਸਲਾ ਮਿਲਦਾ ਤੇ ਉਹਨੂੰ ਦੇਖ ਕੇ ਹੋਰ ਕਿਸਾਨ ਵੀ ਇਸ ਖੇਤੀ ਵੱਲ ਜੁੜਦੇ ਨੇ ਵੀ ਸਾਡੇ ਕਿਸਾਨਾਂ ਦੀ ਸਬਜ਼ੀ ਖੇਤਾਂ 'ਚੋਂ ਵਿਕਦੀ ਆ, ਵਧੀਆ ਸਬਜ਼ੀ ਹੈ। ਤੇ ਆਪਣੇ ਭਾਈਚਾਰੇ ਨੂੰ ਵੀ ਦੱਸੀਏ ਵੀ ਅਸੀਂ ਜ਼ਹਿਰ ਮੁਕਤ ਸਬਜ਼ੀ ਖਾ ਰਹੇ ਹਾਂ, ਖਰੀਦ ਰਹੇ ਹਾਂ, ਆਪਾਂ ਉਹਨਾਂ ਕਿਸਾਨਾਂ ਤੋਂ ਖਰੀਦਦਾਰੀ ਕਰੀਏ ਤੇ ਕਿਸਾਨਾਂ ਨੂੰ ਇਹਦੇ ਵਿੱਚ ਮਦਦ ਮਿਲ ਸਕੇ। ਤੇ ਆਪ ਜੀ ਨੂੰ ਫਾਇਦਾ ਹੋਊਗਾ ਵੀ ਇਹ ਜਿਹੜਾ ਉਤਪਾਦ ਖਰੀਦੋਗੇ, ਖਾਣ ਦੇ ਨਾਲ ਨਾਲ ਸਵਾਦ ਵੀ ਹੋਊਗਾ ਤੇ ਇਹਦੇ ਨਾਲ ਆਪਣੇ ਸਰੀਰ ਵਿੱਚ ਬਿਮਾਰੀਆਂ ਨਾਲ ਲੜਨ ਦੀ ਤਾਕਤ ਵੱਧਦੀ ਆ, ਕਿਉਂਕਿ ਜਿਹੜਾ ਭੋਜਨ ਹੈ ਜੇ ਉਹ ਜਿੰਨਾ ਵਧੀਆ ਹੋਊਗਾ, ਉਨਾ ਹੀ ਆਪਣਾ ਸਿਸਟਮ ਤਾਕਤਵਰ ਤੇ ਮਜ਼ਬੂਤ ਹੋ ਜਾਊਗਾ। ਸੋ ਇਹ ਜਿਹੜਾ ਭੋਜਨ ਹੈ, ਪਹਿਲੀ ਪਹਿਚਾਣ ਤਾਂ ਇਹੀ ਵੀ ਕਿਸਾਨ ਤੋਂ ਲੈਣ ਨਾਲ ਆਪਾਂ ਨੂੰ ਪਤਾ ਲੱਗ ਜੂਗਾ। ਜਦੋਂ ਆਪਾਂ ਕਿਸੇ ਐਸੀ ਜਗ੍ਹਾ ਤੋਂ ਲੈਂਦੇ ਹਾਂ ਜਿੱਥੇ ਸਿਰਫ ਇਹੀ ਹੁੰਦਾ ਵੀ ਇਹ ਔਰਗੈਨਿਕ, ਆਪਣੇ ਕੋਲ ਨਾ ਤਾਂ ਕਿਸਾਨ ਦਾ ਪਤਾ ਹੁੰਦਾ, ਨਾ ਉਹ ਐਂ ਪਤਾ ਹੁੰਦਾ ਵੀ ਕਿੱਥੋਂ ਲਿਆ ਗਿਆ, ਤਾਂ ਉਹਦੇ ਵਿੱਚ ਕਈ ਵਾਰੀ ਉਹਦੇ ਬਾਰੇ ਆਪਾਂ ਇਹੀ ਕਹਿ ਸਕਦੇ ਹਾਂ ਵੀ ਉਹਦੇ ਵਿੱਚ ਓਹਲਾ ਰਹਿ ਜਾਂਦਾ ਵੀ ਅਸਲੀ ਕਿਸਾਨ ਕੌਣ ਹੈ। ਕਿਸਾਨ ਦੀ ਮਿਹਨਤ ਕਿਸਾਨ ਨੂੰ ਹੀ ਮਿਲੇ ਤੇ ਕਿਸਾਨ ਬਾਰੇ ਲੋਕਾਂ ਨੂੰ ਪਤਾ ਲੱਗੇ ਵੀ ਇਹ ਕਿਸਾਨਾਂ ਤੋਂ ਲਿਆ ਗਿਆ। ਸੋ ਫੈਮਿਲੀ ਫਾਰਮਰ ਹੋਣਾ ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਕਿਸਾਨ ਬਹੁਤਾ ਜ਼ਿਆਦਾ ਮਹਿੰਗੀ ਸਬਜ਼ੀ ਤਾਂ ਵੇਚਦਾ ਨਹੀਂ ਹੈਗਾ, ਉਹ ਲੋੜ ਦੇ ਖਰਚਿਆਂ ਦੇ ਹਿਸਾਬ ਨਾਲ ਹੀ ਗਿਣ ਕੇ ਮੰਗਦਾ ਹੁੰਦਾ। ਸੋ ਆਪਾਂ ਨੂੰ ਕੁਦਰਤੀ ਖੇਤੀ ਵਿੱਚ ਸਵਾਦਿਸ਼ਟ ਭੋਜਨ ਤੇ ਉਮਰ ਵਧਾਉਣ ਵਾਲਾ ਭੋਜਨ ਮਿਲ ਸਕਦਾ, ਤੇ ਇਹ ਇੱਕ ਵਾਤਾਵਰਨ ਨਾਲ ਜੁੜਿਆ ਹੋਇਆ ਭੋਜਨ ਆ। ਆਪਾਂ ਇਸ ਖੇ ਭੋਜਨ ਤੋਂ ਜਦੋਂ ਖੇਤਾਂ ਨਾਲ ਜੁੜਦੇ ਹਾਂ ਤਾਂ ਸ਼ੁੱਧ ਹਵਾ ਵੀ ਮਿਲੂਗੀ ਤੇ ਉਹ ਵੀ ਫ੍ਰੀ ਮਿਲਦੀ ਆ। ਤੇ ਉਹ ਜਿਹੜਾ ਆਪਣਾ ਮਾਹੌਲ ਹੈ ਇਸ ਸਮੇਂ ਦਾ, ਉਹਦੇ ਵਿੱਚ ਆਕਸੀਜਨ ਦੀ ਕਮੀ ਆ, ਪਰ ਕੁਦਰਤੀ ਖੇਤਾਂ ਵਿੱਚ ਆਕਸੀਜਨ ਦੀ ਕੋਈ ਕਮੀ ਨਹੀਂ, ਇੱਕ ਸ਼ਾਂਤੀ ਆ, ਸ਼ੁੱਧ ਵਾਤਾਵਰਨ ਹੈ ਤੇ ਸ਼ੁੱਧ ਭੋਜਨ ਹੈ। ਸੋ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਇਸ ਭੋਜਨ ਨੂੰ ਅਪਣਾਉਣ ਦੀ ਕੋਸ਼ਿਸ਼ ਕਰੋ ਤੇ ਕਿਸਾਨਾਂ ਦੀ ਬਾਂਹ ਫੜੋ ਜਿਹੜੇ ਵਾਤਾਵਰਨ ਬਚਾਉਣਾ ਚਾਹੁੰਦੇ ਨੇ, ਤਾਂ ਕਿ ਜੋ ਕਿਸਾਨਾਂ ਦਾ ਸੁਪਨਾ ਵੀ ਜੋ ਇਸ ਸਮੇਂ ਸਕੀਮ ਚੱਲਦੀ ਹੈ ਘਰ ਘਰ ਮਰੀਜ਼, ਵੀ ਕਿਸੇ ਦੇ ਘਰੇ ਵੀ ਕੋਈ ਵੀ ਮਰੀਜ਼ ਨਾ ਹੋਵੇ ਤੇ ਸਾਰੇ ਤੰਦਰੁਸਤ ਹੋਣ ਤੇ ਮਜ਼ਬੂਤ ਜ਼ਿੰਦਗੀ ਜਿਉਣ, ਤਾਂ ਉਹਦੇ ਲਈ ਆਪਾਂ ਨੂੰ ਸ਼ੁੱਧ ਹਵਾ, ਕਸਰਤ ਤੇ ਜ਼ਹਿਰ ਮੁਕਤ ਭੋਜਨ ਦੀ ਜ਼ਰੂਰਤ ਹੈ। ਜਦੋਂ ਆਪਾਂ ਤਿੰਨਾਂ ਦਾ ਬੈਲੈਂਸ ਕਰ ਲਾਂਗੇ ਤਾਂ ਅਸੀਂ ਬਿਮਾਰੀਆਂ ਤੋਂ ਦੂਰ ਹੋ ਜਾਵਾਂਗੇ। ਸੋ ਕੁਦਰਤੀ ਖੇਤੀ ਨਾਲ ਜੁੜੀਏ, ਵਾਤਾਵਰਨ ਨੂੰ ਬਚਾਈਏ ਤੇ ਸਾਰਿਆਂ ਦਾ ਸਾਥ ਦਈਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।